ਜਦੋਂ ਮੈਂ ਬਠਿੰਡੇ ਪੇਪਰ ਦਵਾਉਣ ਗਈ ਆਪਦੇ ਬੱਚੇ ਦਾ, ਉੱਥੇ ਗੱਲਾਂ ਕਰਨ ਸੇਠ ਲੋਕ, ਕਹਿੰਦੇ ਵੀ ਅਸੀਂ ਤਾਂ ਪੰਜ ਲੱਖ ਦੇ ਕੋਚਿੰਗ ਕੋਟਾ ਤੋਂ ਦਵਾਈ ਹੈ, ਕੋਈ ਕੁਛ ਕਹੇ, ਕੋਈ ਕੁਛ ਕਹੇ। ਮੈਂ ਸੋਚਿਆ ਵੀ ਕੋਈ ਗੱਲ ਨਹੀਂ, ਚਲੋ ਇਹ ਤਾਂ ਹਰੇ ਸਾਰੇ ਐਂ ਕਹਿ ਰਹੇ ਨੇ ਵੀ ਬਹੁਤ ਦੂਰੋਂ ਦੂਰੋਂ ਕੋਚਿੰਗਾਂ ਲਵਾਈਆਂ ਨੇ। ਅਤੇ ਸਰ ਮੇਰਾ ਬੱਚਾ ਵੀ ਅੱਜ ਜੇ ਈ ਐਡਵਾਂਸ ਕੱਢ ਕੇ, ਮੈਨੂੰ ਬਹੁਤ ਖੁਸ਼ੀ ਹੈ ਜੀ ਇਸ ਗੱਲ ਦੀ।
ਬਹੁਤ ਵਧਾਈਆਂ ਤੁਹਾਨੂੰ।
ਹਾਂਜੀ ਹਾਂ, ਬਹੁਤ ਜ਼ਿਆਦਾ। ਤੁਸੀਂ ਪਹਿਲੀ ਵਾਰ ਕੋਈ ਐਜੂਕੇਸ਼ਨ ਨੂੰ ਇੰਨਾ ਸਪੋਰਟ ਕਰ ਰਿਹਾ ਜੀ। ਸਰ ਮੈਂ ਬਹੁਤ ਹੀ ਧੰਨਵਾਦੀ ਸਰ, ਸੋਚਿਆ ਵੀ ਨਹੀਂ ਸੀ, ਜਿਹੜਾ ਆਪਾਂ ਕਹਿ ਦਿੰਦੇ ਨਾ ਸੋਚ ਤੋਂ ਪਰੇ, ਸੋਚ ਤੋਂ ਪਰੇ ਹੋਇਆ ਜੀ ਸਾਡੇ ਨਾਲ।
ਵੈਰੀ ਗੁੱਡ, ਤੁਹਾਡੀ ਮਿਹਨਤ ਵੀ ਹੈ ਬਹੁਤ, ਤੁਸੀਂ ਆਪ ਜਾਂਦੇ ਰਹੇ ਹੋ ਪੇਪਰ ਦਵਾਉਣ।
ਸਾਡੇ ਕੋਲ ਡੇਢ ਕੁ ਕਿੱਲਾ ਜ਼ਮੀਨ ਦਾ, ਖੇਤੀ ਕਰਦੇ ਮੇਰੇ ਹਸਬੈਂਡ।
ਹੂੰ
ਅਸੀਂ ਇਹੀ ਸੋਚਦੇ ਹੁੰਦੇ ਸੀ ਕਿ ਵੀ ਇਹ ਇੰਜੀਨੀਅਰ ਵਗੈਰਾ ਜੋ ਕੋਈ ਮਤਲਬ ਇਹ ਵੱਡੀਆਂ ਪੋਸਟਾਂ ਤਾਂ ਵੀ ਬਹੁਤ ਜਿਹੜੇ ਪੈਸੇ ਲਾ ਸਕਦੇ ਆ, ਵੀ ਉਹਨਾਂ ਵਾਸਤੇ ਹੀ ਬਣੀਆਂ ਨੇ।
ਹੂੰ
ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਤੇ ਵੀ ਮੇਰਾ ਬੱਚਾ ਇੰਨੀ ਵੱਡੀ ਪੋਸਟ 'ਤੇ ਜਾਊਗਾ।
ਅਬਦੁਲ ਕਲਾਮ ਜੀ ਨੇ ਕਿਹਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਹਾਨੂੰ ਤੁਸੀਂ ਸੁਪਨਾ ਲਿਆ ਵੀ ਅਸੀਂ ਕਰ ਸਕਦੇ ਹਾਂ ਸਾਰਾ ਕੁਝ, ਕੋਈ ਐਸੀ ਗੱਲ ਨਹੀਂ। ਜਿਹੜੀ ਗੱਲ ਧਾਰ ਲਈਏ ਆਪਾਂ ਫਿਰ ਇੱਕ ਵਾਰੀ ਫਿਰ ਟੌਪ ਤੋਂ ਘੱਟ ਆਪਾਂ ਨੂੰ ਕੋਈ ਪੋਜੀਸ਼ਨ ਨਹੀਂ ਪਸੰਦ।
ਸਰ ਜੋ ਸਾਨੂੰ ਖੁਸ਼ੀ ਹੋਈ ਅੱਜ ਆਮ ਲੋਕਾਂ ਨੂੰ, ਜਿਵੇਂ ਕਹਿੰਦੇ ਹੁੰਦੇ ਆਮ ਆਦਮੀ ਪਾਰਟੀ, ਅਸੀਂ ਆਮ ਲੋਕਾਂ ਨੂੰ ਤੁਸੀਂ ਉੱਚੇ ਚੱਕਿਆ ਜੀ।
ਨਹੀਂ, ਬਹੁਤ ਗੁੱਡ ਲੱਕ, ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ।